Hello guys, welcome my vlog. ਅੱਜ ਦੇ ਵਲੌਗ 'ਚ ਸਵਾਗਤ ਹੈ ਜੀ। ਆਪਾਂ ਨਹਾ ਨੂਹ ਕੇ ਹੋ ਗਏ ਰੈਡੀ, ਤਾਂ ਹੁਣ ਆਪਾਂ ਚੱਲਦੇ ਹਾਂ ਚੁਪਕੀ ਭੰਡਾਰਾ ਜੀ ਬਾਬਾ ਨੇਕ ਰਾਮ ਦੀ ਜਗ੍ਹਾ ਤੇ। ਤਾਂ ਹੁਣ ਆਪਾਂ ਚੱਲ ਕੇ ਮਿਲਦੇ ਹਾਂ ਉੱਥੇ ਤੁਹਾਨੂੰ। ਲਓ ਜੀ, ਹੁਣ ਆਪਾਂ ਚੱਲਦੇ ਹਾਂ ਚੁਪਕੀ ਨੂੰ। ਆ ਪਹਿਲਾਂ ਮੁੰਡੇ ਕੋਲ ਜਾ ਕੇ ਉਹਨਾਂ ਦੇਖਦੇ ਹਾਂ ਜੇ ਮਿਲ ਗਿਆ ਜੀ ਉਹ। ਉਹ ਹਾਂਜੀ। ਲਓ ਜੀ, ਹੁਣ ਆਪਾਂ ਚੱਲਦੇ ਹਾਂ ਚੁਪਕੀ ਡੇਰੇ ਤੇ ਜਾਣਾ ਸੀਗਾ। ਲਓ ਜੀ, ਆਪਾਂ ਚੱਲੇ। ਆਹ ਦੋ ਮੁੰਡੇ ਤਿੰਨ ਬਿਠਾ ਲਏ। ਲਓ ਜੀ, ਆਪਾਂ ਪਹੁੰਚ ਗਏ। ਗੱਡੀਆਂ ਖੜੀਆਂ ਨੇ। ਵਿਸ਼ਾਲ ਭੰਡਾਰਾ। ਲਓ ਜੀ, ਇਕੱਠ ਤਾਂ ਪਿੰਡ ਦੇ ਲੋਕ ਨਹੀਂ ਹੈਗੇ।
ਓਏ ਉਹ ਖੜਾ ਪੀਤੀ ਖੜਾ।
ਲਓ ਜੀ, ਆਪਾਂ ਪਹੁੰਚ ਗਏ ਹਾਂ, ਆਪਾਂ ਚੱਲਦੇ ਹਾਂ। ਦੁਕਾਨਾਂ ਲੱਗੀਆਂ।
ਬਾਈ ਵਲੌਗ।
ਲਓ ਜੀ, ਦੁਕਾਨਾਂ ਦੁਕਾਨਾਂ। ਲਓ ਜੀ, ਇਹ ਤਾਂ ਇਕੱਠ ਘੱਟ ਆ। ਇੱਧਰ ਲੰਗਰ ਰੋਟੀ ਪੱਕਦੀ ਆ। ਤਾਂ ਹੁਣ ਮੱਥਾ ਟੇਕਦੇ ਆ ਅੰਦਰ ਜਾ ਕੇ ਦਿਖਾਉਣਾ। ਲਓ ਜੀ, ਮੁੰਡੇ ਮੱਥਾ ਟੇਕਣ ਪਹੁੰਚੇ।
ਸਾਡਾ ਮੱਥਾ ਟੇਕ ਬਣਾ ਲਈ ਯਾਰ।
ਲਓ ਜੀ, ਪਹੁੰਚ ਗਏ। ਮੱਥਾ ਟੇਕ ਕੇ। ਲਓ ਜੀ, ਮੱਥਾ ਟੇਕ ਟੂਕ ਕੇ ਆਪਾਂ ਤਾਂ ਮੱਥਾ ਟੇਕ ਰਹੇ। ਇੱਧਰ ਹਲਵਾਈ ਲੱਗੇ ਹੋਏ ਨੇ, ਬਾਬਾ ਜੀ ਬੈਠੇ ਨੇ।
ਮੱਥਾ ਮੁੱਥਾ ਟੇਕ ਕੇ ਆ ਗਏ। ਇੱਧਰ ਬਾਬਾ ਜੀ ਇੱਥੇ ਬਹਿੰਦੇ, ਉਹ ਜਗ੍ਹਾ ਬਣਾਈ ਹੈ ਜੀ। ਲਓ ਜੀ, ਇੱਧਰ ਲੰਗਰ ਨੂੰ ਬਣਾਇਆ। ਹਜੇ ਚੱਲਿਆ ਨਹੀਂ ਗਈ ਤਾਂ ਬਾਅਦ ਚ ਬਣਾਉਂਦੇ ਵੀਡੀਓ। ਬਾਬਾ ਜੀ ਜਗ੍ਹਾ। ਇੱਧਰ ਰਾਤ ਲੱਗੀਆਂ ਦੁਕਾਨਾਂ। ਲੰਗਰ ਚੱਲਦਾ ਜੀ ਜਲੇਬੀ ਦਾ। ਲਓ ਜੀ, ਲੰਗਰ ਚੱਲ ਪਿਆ। ਲੰਗਰ ਤਾਂ ਚੱਲ ਪਿਆ ਜੀ। ਲਓ ਜੀ, ਪਿੰਡ ਦੇ ਆਉਣ ਲੱਗ ਗਏ ਹੁਣ।